ਇਸਲੇ ਲੰਬੇ ਸਮੇਂ ਤੋਂ ਭਾਜਪਾ ਨਾਲ ਜੁੜੇ ਐਡਵੋਕੇਟ ਸੁਦੀਰ ਕੁਮਾਰ ਸਲਵਾਨ ਨੂੰ ਭਾਜਪਾ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਭਾਜਪਾ ਸਪੋਰਟ 셀 ਪੰਜਾਬ ਦਾ ਕੋ-ਕਨਵੀਨਰ ਨਿਯੁਕਤ ਕੀਤਾ ਹੈ ਇਸ ਮੌਕੇ ਉਹਨਾਂ ਨੇ ਭਾਜਪਾ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਸੂਬਾ 셀 ਇੰਚਾਰਜ ਰੰਜਮ ਕਾਮਰਾ ਅਤੇ ਭਾਜਪਾ ਦੀ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉਹ ਭਾਜਪਾ ਲਈ ਦਿਨ ਰਾਤ ਮਿਹਨਤ ਕਰਨਗੇ ਅਤੇ ਭਾਜਪਾ ਨੂੰ ਬੁਲੰਦੀਆਂ ਤੇ ਲਿਜਾਣ ਲਈ ਕੰਮ ਕਰਨਗੇ ਉਨ੍ਹਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੀਆਂ ਜਨਕਲਿਆਣਕਾਰੀ ਅਤੇ ਜਨ ਹਤੈਸ਼ੀ ਯੋਜਨਾਵਾਂ ਜੋ ਕਿ ਦੇਸ਼ ਦੇ ਹਰ ਵਰਗ ਦੇ ਲੋਕਾਂ ਦੇ ਲਈ ਚਲਾਈਆਂ ਜਾ ਰਹੀਆਂ ਹਨ ਉਹਨਾਂ ਸਭ ਯੋਜਨਾਵਾਂ ਨੂੰ ਅਤੇ ਭਾਜਪਾ ਦੀਆਂ ਨੀਤੀਆਂ ਪ੍ਰਚਾਰ ਤੇ ਪਸਾਰ ਨੂੰ ਘਰ-ਘਰ ਪਹੁੰਚਾ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇਗਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਨਾ ਅਤੇ ਤੀਸਰੀ ਵਾਰ ਦੇਸ਼ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਸਰਕਾਰ ਬਣਾਉਣ ਵਿੱਚ ਉਹ ਵੱਡਾ ਯੋਗਦਾਨ ਪਾਉਣਗੇ। ਇਸ ਮੌਕੇ ਐਡਵੋਕੇਟ ਲਵਲੀਸ਼ ਸ਼ਰਮਾ ਭਾਈਪਾਲੀਗਲ ਸੈੱਲ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਮਨਿੰਦਰਜੀਤ ਸਿੰਘ ਚਾਮਕਾ ਐਡਵੋਕੇਟ ਸਿਮਰਨ ਸਿੰਘ ਐਡਵੋਕੇਟ ਪਾਰਸ ਰਾਹੀ ਐਡਵੋਕੇਟ ਰਵੀ ਪ੍ਰਕਾਸ਼ ਐਡਵੋਕੇਟ ਆਸ਼ੂ ਖੰਸ ਐਡਵੋਕੇਟ ਰਾਹੁਲ ਵੈਸ਼ ਐਡਵੋਕੇਟ ਸਾਫਕਾ ਸਪੋਰਟ ਸੈੱਲ ਜਰਨਲਿਸਟ ਅਤਰ ਸਿੰਘ ਕੁਮਾਰ ਕੈਪਟਨ ਸਵਰਨ ਸਿੰਘ ਸੰਧੂ ਸੋਨੂ ਸਰਪੰਚ ਜਸਵੰਤ ਸਿੰਘ ਖਾਸਾ ਨਰਿੰਦਰ ਗਿੱਲ ਕਰਮਜੀਤ ਸਿੰਘ ਗਿੱਲ ਜਸਬੀਰ ਸਿੰਘ ਜਿਵਰਾਜ ਭਰਦਵਾਜ ਮਨਪ੍ਰੀਤ ਸਿੰਘ, ਪਰਜਿੰਦਰ ਸਿੰਘ, ਕਾਲਾ ਨਵਜੀਤ ਸਿੰਘ ਸੰਧੂ ਨੇ ਨਵ ਨਿਯੁਕਤ ਐਡਵੋਕੇਟ ਸੁਦੀਰ ਸਲਵਾਨ ਨੂੰ ਸਿਰੋਪਾ ਉਪਾ ਕੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ। ਮੈਨੂੰ ਭਾਜਪਾ ਵੱਲੋਂ ਅੱਜ ਪੰਜਾਬ ਸਟੇਟ ਦਾ ਕੋ-ਕਨਵੀਨਰ ਸਪੋਰਟ 셀 ਦਾ ਬਣਾਇਆ ਗਿਆ। ਉਹਦੇ ਵਿੱਚ ਮੈਂ ਆਪਣੇ ਪੰਜਾਬ ਦੇ ਪ੍ਰਧਾਨ ਸੁਦੇਸ਼ਨੀਲ ਜਾਖੜ ਜੀ, ਸਟੇਟ 셀 ਦੇ ਇੰਚਾਰਜ ਰਣਜਮ ਕਾਮਰਾ ਜੀ ਦਾ ਤੇ ਸਟੇਟ ਪ੍ਰਧਾਨ ਸੰਨੀ ਸ਼ਰਮਾ ਜੀ ਦਾ तहे ਦਿਲੋਂ ਧੰਨਵਾਦ ਕਰਦਾ ਜਿਹੜੀ ਉਹਨਾਂ ਨੇ ਮੇਰੇ ਉੱਤੇ ਇਹ ਜ਼ਿੰਮੇਵਾਰੀ ਸੌਂਪੀ ਹੈ। ਇਹ ਮੈਂ ਤੈਅ ਦਿਲੋਂ ਨਿਭਾਵਾਂਗਾ ਹਰ ਤਰ੍ਹਾਂ ਤਨਮਨ ਤੰਦੇ ਨਾਲ ਉਹਨਾਂ ਦੀ ਸੇਵਾ ਕਰਾਂਗਾ ਤੇ ਪਾਰਟੀ ਨੂੰ ਜਿੱਥੋਂ ਤੱਕ ਉਹਨਾਂ ਨੇ ਕਿਹਾ ਉਹਤੋਂ ਤੱਕ ਪਾਰਟੀ ਨੂੰ ਸੀਟਾਂ ਵਧਾ ਜੜਾ ਕੇ ਲਿਆਵਾਂਗੇ ਤੇ ਵੋਟਾਂ ਵਿੱਚ ਅਗਾਉਣ ਵਾਲੀਆਂ ਵੋਟਾਂ ਵਿੱਚ ਜੋ ਵੱਧ ਤੋਂ ਵੱਧ ਸੀਟਾਂ ਸਾਡੀਆਂ ਹੋਣਗੀਆਂ ਉਹ ਸਾਰੀਆਂ ਲਈਆਂ ਜਾਣਗੀਆਂ ਤੇ ਅਡੀ ਸਮੁੱਚੀ ਟੀਮ ਜਿਨ੍ਹਾਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਆ ਇਹ ਮੇਰੇ ਨਾਲ ਸਾਰੇ ਮੁੱਢੇ ਨਾਲ ਮੁੱਢਾ ਜੋੜ ਕੇ ਤੁਰਨਗੇ ਤੇ ਅਸੀਂ ਆਪਣੀ ਪਾਰਟੀ ਨੂੰ ਲਵੰਧੀਆਂ ਤੱਕ ਲੈ ਕੇ ਜਾਵਾਂਗੇ ਨੌਜਵਾਨ ਪੀੜ੍ਹੀ ਨੂੰ ਸਪੋਰਟ ਦੇ ਜਿਹੜਾ ਜੋ ਸਾਡਾ ਸਪੋਰਟਸ ਆਲ ਦਾ ਕੰਮ ਆ ਬੱਕਰੀਆਂ ਬੱਕਰੀਆਂ ਖੇਡਾਂ ਦੇ ਨਾਲ ਕੱਲੀ ਇੱਕ ਸਾਡੀ ਧਾਰਕਲਾਂ ਦੀ ਨਵਾਂ ਸਪੋਰਟ ਸੈੱਲ ਜਿਹੜੀ ਹੈ ਆਪਣੀਆਂ ਇਹ ਸਪੋਰਟ ਸੈੱਲ ਦੇ ਵਿੱਚ ਪਹਿਲਵਾਨ ਜਿਹੜੇ ਆਪਣੇ ਸਾਡੇ ਨਵੇਂ ਜਿਹੜੇ ਨੌਜਵਾਨ ਆ ਰਹੇ ਆ ਰੈਸਲਰ ਉਹਨਾਂ ਵਾਸਤੇ ਉੱਥੇ ਇੱਕ ਬਣਾਇਆ ਜਾ ਰਿਹਾ ਸਟੇਡੀਅਮ ਜਿਹੜਾ ਕਿ ਸਾਡੇ ਇੱਥੇ ਪੰਜਾਬ ਵਿੱਚ ਬਹੁਤ ਘੱਟ ਹੈਗੇ ਆ ਪਿੱਲੋ ਜਿਹੜੀ ਹੈਗੀ ਪਿੱਲੋ ਦੇ ਉੱਪਰ ਹੀ ਟ੍ਰੈਸਿੰਗ ਕਰਾਈ ਜਾਂਦੀ ਆ ਉਹ ਬਣਾਉਣ ਜਾ ਰਹੇ ਆ ਅਗਲੇ ਹਫ਼ਤੇ ਉਹਦਾ ਇਨੋਗਰੇਸ਼ਨ ਕਰ ਰਹੇ ਆ ਸਾਡੀ ਪੂਰੀ ਟੀਮ ਉੱਥੇ ਜਾ ਰਹੀ ਆ ਹੋਰ ਵੀ ਜਿੱਥੇ ਜਿੱਥੇ ਵੀ ਸਪੋਰਟ ਦਾ ਜਿਹੜਾ ਵੀ ਅੱਜ ਵੀ ਦੋ ਤਿੰਨ ਹੋਰ ਪਹਿਲਵਾਨ ਜਿਹੜੇ ਆ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਪਿਆ ਵੱਜਾ ਕੇ ਮਿਲੇ ਆ ਉਹਨਾਂ ਨੂੰ ਆਪਣੀ ਟੀਮ ਦੇ ਨਾਲ ਮਲਾ ਕੇ ਅੱਗੇ ਲਿਆਂਦਾ ਜਾਊਗਾ ਤੇ ਪੰਜਾਬ ਦੀ ਜਿਹੜੀ ਆ ਨੌਜਵਾਨ ਪੀੜ੍ਹੀ ਆ ਨਸ਼ੇ ਤੋਂ ਪਰੇ ਲੈ ਜਾ ਕੇ ਸਪੋਰਟਸ ਵੱਲ ਲੱਗ ਜਾਇਆ ਜਾਊਗਾ ਉਹ ਨੰਬਰੇ ਮੈਂ ਗੱਲ ਕਰ ਰਿਹਾ ਸੂਰੇ ਜਿਹੜੇ ਮੈਨੂੰ ਦੋ ਪਹਿਲਵਾਨ ਮਿਲ ਕੇ ਗਏ ਆ ਉਹ ਥੋੜੇ ਆਰਥਿਕ ਪੱਖੋਂ ਕਮਜ਼ੋਰ ਸੀ ਤੇ ਉਹਨਾਂ ਨੂੰ ਨਾਲ ਲੈ ਜਾ ਕੇ ਆਪਣੇ ਸਟੇਟ ਦੇ ਪ੍ਰਧਾਨ ਨਾਲ ਮਲਾਵਾਂਗਾ ਅਗਲੇ ਹਫ਼ਤੇ ਜਦੋਂ ਉਹਨਾਂ ਦੀ ਮੀਟਿੰਗ ਅੰਬਰਸਰ ਹੋ ਰਹੀ ਆ ਤੇ ਉਹਨਾਂ ਨੂੰ ਫਿਰ ਨਾਲ ਜੋ-ਜੋ ਉਹਨਾਂ ਦੀ ਸਹਾਇਤਾ ਜਿਹੜੀ ਸਾਡੀ ਪਾਰਟੀ ਕਰ ਸਕਦੀ ਹੋਗੀ ਉਹ ਤੈਅ ਦਿলো ਨਾਲ ਜੁੜ ਕੇ ਕਰਾਇਆ ਜਾਊਗਾ ਉਹਨਾਂ ਦਾ ਕੰਮ ਉਹ ਪੂਰਾ ਕਨਫਰਮ ਹੈ ਜੀ 400 ਤੋਂ ਪਲੱਸ ਸੀਟਾਂ ਜਿਹੜੀਆਂ ਸਾਡੀਆਂ ਪੂਰੀ ਨੇ ਪੂਰੀਆਂ 400 ਸੀਟਾਂ ਸਾਡੀਆਂ ਹੋਣੀਆਂ ਆ ਕੋਈ ਇਹਦੇ ਵਿੱਚ ਕੋਈ ਦੋਰਾਏ ਨਹੀਂ ਹੈਗੀ ਜੀ ਹਰ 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 ਬੱਚਾ ਬੱਚਾ ਤੇ ਹਰ ਜਿਹੜੀ ਘਰ ਘਰ ਹੈ ਜਿਹੜਾ ਭਾਜਪਾ ਨਾਲ ਜੁੜਿਆ ਹੋਇਆ ਹੈ ਜੀ ਕੋਈ ਵੀ ਬੰਦਾ ਇਹੋ ਜਿਹੜਾ ਭਾਜਪਾ ਦੇ ਨਾਲ ਨਹੀਂ ਜੁੜਨਾ ਚਾਹੁੰਦਾ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਐਡਵੋਕੇਟ लवली ਸ਼ਰਮਾ ਮੈਂ ਜੋ ਕਿ ਪਹਿਲਾਂ ਪੰਜਾਬ ਦੇ ਲੀਗਲ ਸਰਕਲ ਦਾ ਸਟੇਟ ਦਾ ਐਗਜ਼ੈਕਟਿਵ ਮੈਂਬਰ ਪਲੱਸ ਜਿੰਨੇ ਵੀ ਅਹੁਦੇ ਜਿਹੜੇ ਜਿੱਦਾਂ ਸਟੂਡੈਂਟ ਦਾ ਜ਼ਿਲ੍ਹਾ ਪ੍ਰਧਾਨ ਲੀਗ ਪੁਸਤਬਾ ਦੇ ਜਿਹੜਾ ਯੋਧਾ ਡਿਸਟ੍ਰਿਕਟ ਪ੍ਰਧਾਨ ਮੈਂ ਰਹਿ ਚੁੱਕਾ ਜੀ ਤੇ ਅੱਜ ਮੈਨੂੰ ਬਹੁਤ ਖੁਸ਼ੀ ਆ ਜੀ ਸਾਡੀ ਜਿਹੜੀ ਟੀਮ ਆ ਸਾਡਾ ਜਿਹੜਾ ਪਰਿਵਾਰ ਆ ਮੋਦੀ ਦਾ ਪਰਿਵਾਰ ਉਹਦੇ ਵਿੱਚ ਅੱਜ ਵਾਧਾ ਹੋਇਆ ਕਿਉਂਕਿ ਸੁਦੀਰ ਜੀ ਜਿਹੜੇ ਅੱਗੇ ਬੜੇ ਕਰਮੱਠ ਹੈਗੇ ਨੇ ਨੇਤਾ ਇਹ ਬਹੁਤ ਮਿਹਨਤ ਕਰਨ ਵਾਲੇ ਨੇ ਇਹ ਆਉਣ ਵਾਲੇ ਸਮੇਂ 'ਚ ਸਾਨੂੰ ਪੂਰੀ ਉਮੀਦ ਆ ਜਿਹੜਾ 400 ਪਾਰ ਦਾ ਲਕਸ਼ਯਾ ਅਸੀਂ ਲੈ ਕੇ ਚੱਲਦੇ ਆ ਉਹਦੇ ਵਿੱਚ ਸਾਡਾ ਵੱਧ ਤੋਂ ਵੱਧ ਯੋਗਦਾਨੇ ਕਰਨਗੇ ਤੇ ਅਸੀਂ ਉਹ ਲਕਸ਼ਯੇ ਨੂੰ ਜਿੰਨੀ ਜਲਦੀ ਹੋ ਸਕੇ ਉਹਦੀ ਪ੍ਰਾਪਤੀ ਕਰਾਂਗੇ ਜੀ ਸਰ ਫਸਟ ਆਫ ਆਲ ਮੇਰਾ ਨਾਮ ਐਡਵੋਕੇਟ ਮਨਿੰਦਰਜੀਤ ਸਿੰਘ ਔਰ ਸੁਦੀਸ਼ ਲੋਹਣ ਜੀ ਮੇਰੇ ਸੀਨੀਅਰ ਵੀ ਨੇ ਔਰ ਇਹਨਾਂ ਦੀ ਜਿਹੜੀ ਨਿਯੁਕਤੀ ਹੋਈ ਆ ਸਪੋਰਟ ਸੈੱਲ ਦੇ ਵਿੱਚ ਬਤੌਰ ਇੱਕ ਕਨਵੀਨਰ ਪੰਜਾਬ ਅਸੀਂ ਉਹ ਨਿਯੁਕਤੀ ਤੋਂ ਬਾਅਦ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਔਰ ਬਹੁਤ ਜ਼ਿਆਦਾ ਖੁਸ਼ ਆਂ ਮਤਲਬ ਇੰਨੀ ਖੁਸ਼ੀ ਆ ਕਿ ਅਸੀਂ ਬਿਆਨ ਵੀ ਨਹੀਂ ਕਰ ਸਕਦੇ ਔਰ ਬੜੇ ਕੰਮ ਕਰਨ ਵਾਲੇ ਇਨਸਾਨ ਨੇ ਮਿਹਨਤੀ ਨੇ ਜੋ ਵੀ ਜ਼ਿੰਮੇਵਾਰੀ ਹਾਈ ਕਮਾਂਡ ਇਹਨਾਂ ਨੂੰ ਦਿੱਤੀ ਆ ਉਹ ਤਹਿ ਦਿਲੋਂ ਨਿਭਾਉਣਗੇ ਜੋ ਮੇਰਾ ਨਾਮ ਹੈ ਆਊਂਡਰਡ ਕੈਪਟਨ ਫੋਰਨਸ ਸਿੰਘ ਸੰਧੂ ਜੋ ਮੋਦੀ ਸਾਹਿਬ ਨੇ ਸਾਡੇ ਆਨਮ੍ਰਿਅ ਵਾਅਦਾ ਕੀਤਾ ਹੈ ਬਹੁਤ ਕੁਝ ਜ਼ਿਆਦਾ ਕੀਤਾ ਹੋਇਆ ਹੈ ਉਸ ਤੋਂ ਬਾਅਦ ਜੋ ਸਾਡੇ ਐਡਵੋਕੇਟ ਸੰਦੀਪ ਸਾਹਿਬ ਕੁਮਾਰ ਸਲਵਾਨ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਉਹ ਤੈਦਲੋਂ ਸੇ ਨਵਾਉਣਗੇ ਔਰ ਮਿਹਨਤੀ ਇਨਸਾਨ ਹੈ ਇਹਨਾਂ ਦੇ ਨਾਲ ਅਸੀਂ ਮੋੜਾ ਲਾ ਕੇ ਜੋ ਵੀ ਇਹ ਸਾਨੂੰ ਹੁਕਮ ਦੇਣਗੇ ਅਸੀਂ ਇਹਨਾਂ ਦੇ ਨਾਲ ਉਹ ਕੰਮ ਕਰਾਂਗੇ